ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਢੇਰੂ ਗੋਪਾ ਹਰ ਵਾਰ ਕਹਿੰਦਾ ਜੀ, ਸਾਨੂੰ WhatsApp ਤੇ ਆਪਣੇ ਬੱਚਿਆਂ ਦੇ ਬਾਇਓਡਾਟੇ ਤੇ ਡਿਟੇਲ ਭੇਜੋ, ਅਸੀਂ ਖੁਦ ਤੁਹਾਨੂੰ ਫੋਨ ਕਰਾਂਗੇ ਜਦੋਂ ਟਾਈਮ ਮਿਲਦਾ ਹੈ। ਸਾਰੇ ਫੋਨ ਅਟੈਂਡ ਨਹੀਂ ਹੁੰਦੇ। ਹੁਣ ਅੱਜ ਜਿਹੜੇ ਰਿਸ਼ਤੇ ਦੀ ਗੱਲ ਕਰ ਰਹੇ ਹਾਂ, ਇਹ ਜੱਟ ਸਿੱਖ ਪਰਿਵਾਰ ਦੀ ਇੱਕ ਲੜਕੀ ਦਾ ਰਿਸ਼ਤਾ ਹੈ ਜੀ। ਇਹ ਆਪਣੇ ਆਪਦੇ ਹੀ ਪਰਿਵਾਰ ਦੇ ਵਿੱਚੋਂ ਰਿਸ਼ਤਾ ਹੈ ਜੀ। ਇਹ ਰਿਸ਼ਤਾ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਲੱਗਦੀ ਤਹਿਸੀਲ ਜੀਰੇ ਦਾ। ਇਹ ਲੜਕੀ ਕੈਨੇਡਾ ਦੇ ਵਿੱਚ ਹੈ ਜੀ। ਇਸ ਟਾਈਮ ਇਹਨਾਂ ਨੇ ਆਪਣੀ PR ਦੀ ਫਾਈਲ ਅਪਲਾਈ ਕੀਤੀ ਹੋਈ ਹੈ, ਜਿਹੜਾ ਰਿਜ਼ਲਟ ਛੇਤੀ ਹੀ ਮਿਲਣ ਵਾਲਾ ਹੈ। ਇਸ ਟਾਈਮ ਵਰਕ ਪਰਮਿਟ ਤੇ PR ਦੀ ਫਾਈਲ ਅਪਲਾਈ ਹੋਈ ਹੋਈ ਹੈ ਜੀ। ਸਾਰੇ ਡਾਕੂਮੈਂਟ ਓਕੇ ਹਨ। ਇਹ ਆਪਣੇ ਭਰਾ ਭਰਜਾਈ ਦੇ ਨਾਲ ਰਹਿੰਦੇ ਹਨ, ਉਹ ਉੱਥੇ PR ਹਨ, ਮੰਮੀ ਡੈਡੀ ਵੀ ਕੈਨੇਡਾ ਦੇ ਵਿੱਚ ਹੈ। ਇੱਕ ਬ੍ਰਦਰ ਆਸਟ੍ਰੇਲੀਆ ਦੇ ਵਿੱਚ ਵੀ ਹੈਗਾ, ਉਹ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ। ਇਸ ਕਰਕੇ ਇਸ ਲੜਕੀ ਦੀ ਜਿਹੜੀ ਹਾਈਟ ਹੈ 5 ਫੁੱਟ 3 ਇੰਚ, ਡੇਟ ਆਫ ਬਰਥ 1993। ਇੱਥੋਂ BSc ਵਗੈਰਾ ਕਰਕੇ ਗਏ ਹਨ, ਫਿਰ ਉੱਥੇ ਜਾ ਕੇ ਵੀ ਸਟੱਡੀ ਕੀਤੀ, ਮਾਸਟਰ ਡਿਗਰੀ ਕੀਤੀ ਹੈ। ਬੇਟੀਏ ਦੀ PR ਦੀ ਫਾਈਲ ਅਪਲਾਈ ਹੋਈ ਹੋਈ ਹੈ। ਚਾਹੇ ਕੈਨੇਡਾ ਦਾ ਜਾਂ ਆਸਟ੍ਰੇਲੀਆ ਦਾ ਰਿਸ਼ਤਾ ਹੋਵੇ, ਉਹਨਾਂ ਕੋਲ ਘੱਟੋ ਘੱਟ ਵੀ ਲੜਕੇ ਕੋਲ 5 ਤੋਂ 10 ਕਿੱਲੇ ਜ਼ਮੀਨ ਹੋਵੇ, BA ਕੀਤੀ ਹੋਵੇ, ਉਹ ਢੇਰੂ ਗੋਪੇ ਦੇ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ। ਬੇਟੀ ਪਰਿਵਾਰ ਦੇ ਵਿੱਚ ਆਪਣੇ ਭਰਾ ਭਰਜਾਈ ਦੇ ਤੇ ਮੰਮੀ ਡੈਡੀ ਦੇ ਨਾਲ ਰਹਿ ਰਹੇ ਹਨ। ਬਹੁਤ ਹੀ ਵਧੀਆ ਕੈਨੇਡਾ ਦਾ ਆਪਣੀ ਉਹਦੀ ਹੀ ਫੈਮਿਲੀ ਦਾ ਰਿਸ਼ਤਾ ਹੈ। ਤੁਸੀਂ ਸਾਡੇ ਨੰਬਰ ਦਿੱਤੇ ਗਏ ਹਨ, ਇਹਨਾਂ ਦੇ ਉੱਤੇ ਸੰਪਰਕ ਕਰੋ ਢੇਰੂ ਗੋਪੇ ਦੇ ਨੰਬਰਾਂ ਤੇ। ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਫੋਲੋ ਕਰੋ। ਮਿਲਦੇ ਹਾਂ ਹੋਰ ਨਵੇਂ ਰਿਸ਼ਤਿਆਂ ਦੇ ਨਾਲ। ਆਪਣੇ ਬੱਚਿਆਂ ਦਾ ਬਾਇਓਡਾਟਾ ਤੇ ਡਿਟੇਲ ਭੇਜਿਆ ਕਰੋ, ਅਸੀਂ ਹਰ ਵਾਰ ਤੁਹਾਨੂੰ ਨਵੇਂ ਤੋਂ ਨਵੇਂ ਰਿਸ਼ਤੇ ਦਿਆਂਗੇ। ਸਤਿ ਸ੍ਰੀ ਅਕਾਲ ਜੀ।